ਚਾਲੂ ਕਰ ਦੀ।
ਹਾਂਜੀ, ਹਾਂਜੀ।
ਇਹ ਵਾਰਡ ਨੰਬਰ 47, ਨਵਾਂ ਵਾਰਡ ਨੰਬਰ 52, ਮਹੱਲਾ ਸੁੰਦਰ ਨਗਰ, ਪ੍ਰਕਾਸ਼ਪੁਰੀ, ਧੂਰੀ ਲੈਨ, ਆਜ਼ਾਦ ਨਗਰ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਹੋ ਰਹੀ। ਉਸ ਦਾ ਕਾਰਨ, ਪਾਣੀ ਦੀ ਸਪਲਾਈ ਦਾ ਨਾ ਹੋਣ ਦਾ ਕਾਰਨ, ਇੱਕ ਪ੍ਰਕਾਸ਼ਪੁਰੀ ਦੇ ਵਿੱਚ ਟਿਊਬਵੈੱਲ ਲੱਗਿਆ ਸੀ, ਉਹਦਾ ਬੋਰ ਖਤਮ ਹੋ ਗਿਆ। ਇੱਕ ਸੁੰਦਰ ਨਗਰ ਧੂਰੀ ਲੈਨ ਬੰਦ ਗਲੀ ਦੇ ਵਿੱਚ ਗੁਰਚਰਨ ਸਿੰਘ ਨਾਟੀ ਦੇ ਘਰ ਦੇ ਕੋਲ ਟਿਊਬਵੈੱਲ ਲੱਗਿਆ ਸੀ, ਉਹਦਾ ਬੋਰ ਖਤਮ ਹੋ ਗਿਆ। ਤੀਜਾ ਟਿਊਬਵੈੱਲ ਸਾਡਾ ਜਿਹੜਾ ਡਾਕਟਰ ਸ਼ਰਮਾ ਜੀ ਪਾਣੀ ਵਾਲੀ ਟੈਂਕੀ ਦੇ ਕੋਲ ਲੱਗਿਆ ਸੀ, ਉਹ ਟਿਊਬਵੈੱਲ ਜਿਹੜਾ ਸੀਗਾ, ਨਵਾਂ ਟਿਊਬਵੈੱਲ ਲਗਾਇਆ, ਉਹ ਨਹੀਂ ਚੱਲ ਸਕਿਆ। ਲੇਕਿਨ ਉਸ ਟਿਊਬਵੈੱਲ ਨੂੰ ਲਗਵਾਉਣ ਦੇ ਵਾਸਤੇ ਮਹੱਲੇ ਵਾਲਿਆਂ ਨੇ ਰਾਹੁਲ ਮੋਬਾਈਲਾਂ ਦੇ ਕੋਲ ਸਾਡੇ ਕੌਂਸਲਰ ਦੇ ਪਤੀ ਨਿਰਮਲ ਕੈੜਾ ਜੀ ਨੂੰ ਜਗ੍ਹਾ ਦਿੱਤੀ ਸੀ। ਜੋ ਜਗ੍ਹਾ ਦਿੱਤੀ ਗਈ ਵੀ ਇੱਥੇ ਟਿਊਬਵੈੱਲ ਲਗਾ ਦਿੱਤਾ ਜਾਵੇ, ਮਹੱਲੇ ਵਾਲੇ ਸਹਿਮਤ ਸਨ ਜਗ੍ਹਾ ਦੇਣ ਨੂੰ। ਮਹੱਲੇ ਵਾਲਿਆਂ ਨਾਲ ਮੀਟਿੰਗ ਵੀ ਕਰਵਾਈ, ਪਰ ਨਿਰਮਲ ਕੈੜਾ ਦੇ ਪਤੀ ਵੱਲੋਂ ਉਹ ਟਿਊਬਵੈੱਲ ਉੱਥੇ ਨਹੀਂ ਲਗਵਾਇਆ ਗਿਆ। ਉਹ ਲਾਲ ਕੁਆਟਰਾਂ ਦੇ ਵਿੱਚ, ਜਿੱਥੇ ਪਹਿਲਾਂ ਹੀ ਦੋ ਟਿਊਬਵੈੱਲ ਚੱਲਦੇ ਸਨ, ਉੱਥੇ ਤੀਜਾ ਟਿਊਬਵੈੱਲ, ਦੋ ਟਿਊਬਵੈੱਲਾਂ ਦੇ ਵਿਚਾਲੇ ਟਿਊਬਵੈੱਲ ਲਗਵਾ ਦਿੱਤਾ ਗਿਆ।
ਉੱਥੇ ਤੀਜਾ ਵੀ ਲਵਾ ਦਿੱਤਾ।
ਇਹ ਅੱਜ ਜਿਹੜਾ ਦੁੱਖ ਭੋਗ ਰਹੇ ਹਨ ਲੋਕ, ਜਨਤਾ, ਪਾਣੀ ਦੀ ਜਨਤਾ ਦੁੱਖ ਭੋਗ ਰਹੀ ਹੈ। ਇਹ ਸਾਡੇ ਇਲਾਕੇ ਦੇ ਕੌਂਸਲਰ ਦੇ ਪਤੀ ਨਿਰਮਲ ਕੈੜਾ ਜੀ ਵੱਲੋਂ ਕੀਤੀ ਗਈ ਗਲਤੀ ਦੇ ਕਾਰਨ ਇਹ ਅੱਜ ਸਾਡੀਆਂ ਲਾਈਨਾਂ ਲੱਗ ਰਹੀਆਂ। ਇਹ 20 ਸਾਲ ਪਹਿਲਾਂ ਸਾਡਾ ਇਸ ਇਦਾਂ ਦਾ ਪਾਣੀ ਦੀ ਸਮੱਸਿਆ ਹੁੰਦੀ ਸੀ, ਪਰ ਲੇਕਿਨ ਅੱਜ ਵਾਰਡ ਨੰਬਰ 47, ਨਵਾਂ ਵਾਰਡ ਨੰਬਰ 52, ਟਿਊਬਵੈੱਲ ਦਾ ਆਹ ਹਾਲ ਹੈ। ਲੋਕ 500-500, 600-600 ਮੀਟਰ ਦੀ ਦੂਰੀ ਤੋਂ ਅੱਤ ਦੀ ਗਰਮੀ ਦੇ ਵਿੱਚ ਪਾਣੀ ਲੈਣ ਵਾਸਤੇ, ਆ ਦੇਖੋ ਲੋਕਾਂ ਦੀਆਂ ਧੁੱਪ ਦੇ ਵਿੱਚ, ਜਿੱਥੇ ਕਿ ਜਾਣੀ ਕਿ 42 ਡਿਗਰੀ ਦੇ ਵਿੱਚ ਟੈਂਪਰੇਚਰ ਬਣਿਆ ਹੋਇਆ, ਧੁੱਪ ਦੇ ਵਿੱਚ ਲੋਕ ਪਾਣੀ ਲੈਣ ਵਾਸਤੇ ਆ ਰਹੇ ਨੇ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਿਹੜੀਆਂ ਟਿਊਬਵੈੱਲ ਲਗਾਉਣ ਦੀਆਂ ਦਰਖਾਸਤਾਂ ਦਿੱਤੀਆਂ, ਉਹਨਾਂ ਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ, ਉਹਨਾਂ ਦੇ ਉੱਤੇ ਕਾਰਵਾਈ ਕਰਕੇ ਫੌਰਨ ਆਧਾਰ ਦੇ ਉੱਤੇ ਟਿਊਬਵੈੱਲ ਨਵੇਂ ਲਗਾਏ ਜਾਣ। ਆਪ ਜੀ ਦਾ ਅਸੀਂ ਧੰਨਵਾਦੀ ਹੋਵਾਂਗੇ। ਲੈ, ਮੈਨੂੰ WhatsApp।